ਸਥਾਪਨਾ ਦਿੱਤੀ ਕਿ ਉਹਨਾਂ ਨੇ ਬੇਟੀ ਨੂੰ ਜਾਇਦਾਦ ਦੇ ਵਿੱਚ ਹਿੱਸੇਦਾਰ ਬਣਾਇਆ, ਜਦਕਿ ਬਾਹਰ ਜਿੰਨੇ ਵੀ ਮੁਲਕ ਹੈ, ਸਾਡਾ ਦੇਸ਼ ਵੀ ਹੈ, ਬੇਟੀ ਨੂੰ ਜਾਇਦਾਦ 'ਚ ਹਿੱਸੇਦਾਰੀ ਹੁਣੀ ਦੋ ਹਜ਼ਾਰ ਸੱਤ 'ਚ ਜਾ ਕੇ ਪਾਰਲੀਮੈਂਟ ਨੇ ਦਿੱਤੀ ਹੈ। ਲੇਕਿਨ ਇਸਲਾਮ ਨੇ ਸ਼ੁਰੂ 'ਚ ਹੀ ਕਿਹਾ ਕਿ ਬੇਟੀ ਜਿਹੜੀ ਉਹ ਹਿੱਸੇਦਾਰ ਹੋਏਗੀ। ਤਾਲੀਮ ਦੇ ਮਾਮਲੇ 'ਚ ਵੀ ਕਿਹਾ ਕਿ ਬੇਟੇ ਔਰ ਬੇਟੀ 'ਚ ਕੋਈ ਫਰਕ ਨਾ ਕਰੋ। ਹੁਣ ਪਾਰਲੀਮੈਂਟ ਕਹਿ ਰਹੀ ਹੈ ਕਿ ਵਕਫ ਦਾ ਜਿਹੜਾ ਸੰਚਾਲਨ ਹੋਏਗਾ, ਉਹਦੇ 'ਚ ਦੋ ਔਰਤਾਂ ਹਰੇਕ ਸਟੇਟ ਲੈਵਲ ਦਾ ਜਿਹੜਾ ਵਕਫ ਬੋਰਡ ਹੈ ਉਹਦੇ 'ਚ ਹੋਏਗਾ। ਮੈਂ ਉਹਨਾਂ ਨੂੰ ਇਹ ਯਾਦ ਦਿਲਾਉਣਾ ਚਾਹੁੰਦਾ, ਜਿੰਨੇ ਵੀ ਲੀਡਰ ਸਾਹਿਬਾਨ ਗੱਲ ਕਰਦੇ ਨੇ, ਕਿ ਆਲਰੇਡੀ ਪਿਛਲੇ ਵੀਹ ਸਾਲ ਤੋਂ ਦੋ ਔਰਤਾਂ ਹਰੇਕ ਵਕਫ ਬੋਰਡ 'ਚ ਮੈਂਬਰ ਹੁੰਦੀਆਂ। ਇਸ ਵੇਲੇ ਵੀ ਪੰਜਾਬ ਵਕਫ ਬੋਰਡ 'ਚ ਦੋ ਔਰਤਾਂ ਮੈਂਬਰ ਜਿਹੜੀਆਂ ਆਲਰੇਡੀ ਚੱਲੀਆਂ ਆ ਰਹੀਆਂ। ਤੇ ਉਹਨਾਂ ਨੇ ਕਿਹਾ ਕਿ ਜੀ ਅਸੀਂ ਵਕਫ ਬੋਰਡ ਦਾ ਪੋਰਟਲ ਕਰ ਦੇਵਾਂਗੇ, ਪੋਰਟਲ ਬਣਾ ਦਾਂਗੇ। ਵਕਫ ਬੋਰਡ ਦਾ ਪੋਰਟਲ ਵੀ ਪਿਛਲੇ ਵੀਹ ਸਾਲ ਤੋਂ ਬਣਿਆ, ਸਾਰੀਆਂ ਜਾਇਦਾਦਾਂ ਆਨਲਾਈਨ ਹੈ, ਜਿੰਨੀਆਂ ਵੀ ਜਾਇਦਾਦਾਂ ਹੈ ਉਹ ਪਹਿਲਾਂ ਤੋਂ ਹੀ ਆਨਲਾਈਨ ਹੈ। ਤੇ ਇਸ ਲਈ ਮੈਂ ਇਹ ਕਹਿਣਾ ਚਾਹੁੰਦਾ, ਬੇਨਤੀ ਇਹ ਕਰਨਾ ਚਾਹੁੰਦਾ ਕਿ ਵਕਫ ਬੋਰਡ ਦਾ ਅਗਰ ਸੰਸ਼ੋਧਨ ਕੀਤਾ ਜਾਣਾ, ਅਗਰ ਐਕਟ ਦੇ ਵਿੱਚ ਕੋਈ ਤਬਦੀਲੀ ਕੀਤੀ ਜਾਣੀ ਹੈ, ਤੇ ਉਹ ਤਬਦੀਲੀ ਐਸੀ ਹੋਵੇ ਜਿਹੜੀ ਮੁਸਲਮਾਨਾਂ ਦੇ ਲਈ ਫਾਇਦੇਮੰਦ ਹੋਵੇ, ਨਾ ਕਿ ਨੁਕਸਾਨ।
ਇਮਾਮ ਸਾਹਿਬ,
ਸਰ, ਇਸ ਬਿੱਲ ਦਾ ਵਿਰੋਧ ਵੱਡੇ ਪੱਧਰ ਦੇ ਉੱਤੇ ਹੋ ਰਿਹਾ, ਲੇਕਿਨ ਤੁਸੀਂ ਕੁਝ ਸਪੈਸੀਫਿਕ ਪੁਆਇੰਟ ਦੱਸੇ ਨੇ, ਜਿਵੇਂ ਕਿ ਨਾਨ ਮੁਸਲਿਮਸ ਨੂੰ ਇਸ ਦੇ ਵਿੱਚ ਐਡ ਕਰਨਾ, ਬਾਕੀ ਪੁਆਇੰਟ ਦਾ ਕੀ ਤੁਸੀਂ ਸਮਰਥਨ ਕਰਦੇ ਹੋ?
ਦੇਖੋ, ਬਾਕੀ ਸਾਰੇ ਪੁਆਇੰਟ ਤਾਂ ਪਹਿਲੇ ਵਾਲੇ ਹੀ ਹੈ। ਹੁਣ ਵਕਫ ਬੋਰਡ ਨੇ ਕਾਨੂੰਨ ਨੇ ਕਿਹਾ ਕਿ ਵਕਫ ਟ੍ਰਿਬਿਊਨਲ ਜਿਹੜਾ ਹੈ, ਟ੍ਰਿਬਿਊਨਲ 'ਚ ਅਗਰ ਤੁਸੀਂ ਮੁਕੱਦਮਾ ਹਾਰ ਜਾਂਦੇ ਹੋ ਤੇ ਦੀਵਾਨੀ ਅਦਾਲਤ 'ਚ ਜਾਓਗੇ। ਤੇ ਵਕਫ ਬੋਰਡ ਦਾ ਪਹਿਲਾਂ ਤੋਂ ਹੀ ਜਿਹੜੇ ਟ੍ਰਿਬਿਊਨਲ ਹਾਰ ਜਾਂਦੇ ਹੋ ਦੀਵਾਨੀਆਂ ਦੇ ਵਿੱਚ ਜਾ ਰਹੇ।
ਜੀ।
ਉਹਨਾਂ ਨੇ ਕਿਹਾ ਮਹਿਲਾਵਾਂ ਨੂੰ ਲੈ ਕੇ ਆਵਾਂਗੇ, ਔਰਤਾਂ ਨੂੰ ਪਹਿਲਾਂ ਤੋਂ ਹੀ ਰੱਖਿਆ ਗਿਆ ਹੈ। ਅਗਰ ਉਹ ਕਿਤੇ ਨਹੀਂ ਹੋਣਗੀਆਂ ਤੇ ਐਤਕੀ ਫਿਰ ਆ ਜਾਣਗੀਆਂ। ਤੇ ਇਸੇ ਤਰ੍ਹਾਂ ਉਹਨਾਂ ਨੇ ਜਿਹੜੀ ਵਕਫ ਦੀ ਗੱਲ ਕੀਤੀ ਕਿ ਵੀ ਡਿਪਟੀ ਕਮਿਸ਼ਨਰ ਜਿਹੜਾ ਮਿਊਟੇਸ਼ਨ ਚੜਾਉਣ ਦੇ ਲਈ ਫੈਸਲਾ ਕਰੇਗਾ, ਤੇ ਆਲਰੇਡੀ ਹੁਣ ਫੈ- ਫੈਸਲਾ ਕੌਣ ਕਰਦਾ ਪਿਆ? ਇਸ ਵੇਲੇ ਵੀ ਤਾਂ ਡੀਸੀ ਕਰਦੇ ਪਏ ਨਾ।
ਜੀ।
ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਅਗਰ ਕੋਈ ਤਬਦੀਲੀ ਲੈ ਕੇ ਆਣੀ ਹੈ ਤੇ ਉਹ ਆਮ ਮੁਸਲਮਾਨਾਂ ਤੋਂ ਉਹਦੀ ਰਾਏ ਜ਼ਰੂਰ ਲਿੱਤੀ ਜਾਵੇ। ਉਹ ਜਿਹਨਾਂ ਲੀਡਰਾਂ ਤੋਂ ਰਾਏ ਲੈਂਦੇ ਪਏ ਆ, ਉਹਨਾਂ ਨੂੰ ਤਾਂ ਆਪ ਨਹੀਂ ਪਤਾ ਕਿ ਵਕਫ ਬੋਰਡ ਹੈ ਕੀ।
ਇਮਾਮ ਸੀ, ਇਤਰਾਜ਼ ਕਿਸ ਗੱਲ ਦਾ ਸੀ? ਗੈਰ ਮੁਸਲਿਮ ਅਹ, ਦੇ ਦੂਸਰੇ ਦੇ ਧਰਮ ਦੇ ਅ, ਲੋਕ ਸ਼ਾਮਲ ਹੋਗੇ ਜਾਂ ਇਸ ਧਰਮ ਬਾਰੇ, ਇਸ ਅ, ਇਸਲਾਮ ਬਾਰੇ ਨੌਲੇਜ ਨਾ ਹੋਣਾ?
ਦੇਖੋ, ਮੇਰੀ ਗੱਲ, ਕੋਈ ਵੀ ਕੱਲਾ ਕੱਲਾ ਵਕਫ ਬੋਰਡ ਹੀ ਨਹੀਂ, ਭਾਰਤ ਦੇ ਵਿੱਚ ਜਿੰਨੇ ਧਰਮ ਹੈ ਉਹਨਾਂ ਦੀ ਜਿੰਨੀਆਂ ਬੜੀ ਸੰਸਥਾਵਾਂ ਨੇ, ਉਹ ਗਵਰਨਮੈਂਟ ਤੋਂ ਸਰਟੀਫਾਈ ਸੰਸਥਾਵਾਂ ਨੇ ਸਾਰੀਆਂ, ਸੈਮੀ ਗਵਰਨਮੈਂਟ ਸਮਝ ਲਓ, ਜਿਸ ਤਰ੍ਹਾਂ ਐਸਵੀਜੀਸੀ ਹੈ ਜਾਂ ਬੜੇ ਬੜੇ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ 'ਚ ਬੋਰਡ ਬਣੇ ਹੋਏ ਆ, ਖਾਨਕਾਹਾਂ ਹੈ, ਉਹਨਾਂ ਦੇ ਕੀ ਪ੍ਰੋਟੋਕਾਲਸ ਨੇ, ਮੁਸਲਮਾਨਾਂ ਦੀ ਜ਼ਕਾਤ ਦਾ ਕੀ ਸਿਸਟਮ ਹੈ, ਮੁਸਲਮਾਨਾਂ 'ਚ ਫਿਤਰੇ ਦਾ ਕੀ ਸਿਸਟਮ ਹੈ। ਤੇ ਜ਼ਾਹਿਰ ਜਿਹੀ ਗੱਲ ਹੈ ਕਿ ਜਿਸ ਧਰਮ ਦੀ ਜਿਹੜੀ ਸੰਸਥਾ ਹੈ ਉਸੇ ਧਰਮ ਦੇ ਨੁਮਾਇੰਦੇ ਜਿਹੜੇ ਉਹ ਸਰ- ਲੱਗਣੇ ਤਾਂ ਸਰਕਾਰ ਵੱਲੋਂ ਹੀ ਹੁੰਦੇ, ਜਿਹੜੇ ਉਹ ਵੀ ਲੱਗਣਗੇ। ਜਾਂ ਹੁਣ ਵੀ ਜਿਹੜੇ ਲੋਕ ਵਕਫ ਬੋਰਡ 'ਚ ਮੈਂਬਰ ਬਣਦੇ ਆ ਜਾਂ ਚੇਅਰਮੈਨ ਬਣਦੇ ਆ, ਕੋਈ ਇਹ ਤਾਂ ਨਹੀਂ ਦੂਸਰੀ ਪਾਰਟੀ ਦੇ ਬਣਨਗੇ, ਉਹ ਤਾਂ ਸੱਤਾ ਪਕਸ਼ ਦੇ ਹੀ ਬਣਨਗੇ ਨਾ। ਲੇਕਿਨ ਅਗਰ ਉਸੇ ਧਰਮ ਦੇ ਹੋਣਗੇ ਤੇ ਉਹਨਾਂ ਨੂੰ ਮਰਿਆਦਾ ਦਾ ਪਤਾ ਹੋਵੇਗਾ।
ਦਸ ਨਿਯਮ ਬਦਲਾਵ ਕੀਤੇ ਹੈ, ਤੁਹਾਨੂੰ ਕਿਹੜਾ ਨਿਯਮ ਮਿਲਿਆ ਵੀ ਬਦਲਾਵ ਇਸ ਤੋਂ ਤੁਹਾਨੂੰ ਇਤਰਾਜ਼ ਹੈ? ਕਿਸ ਨਿਯਮ ਦੇ ਇਤਰਾਜ਼ ਹੈ ਉਹਦਾ?
ਆਹੀ ਮੈਂ ਜਿਹੜਾ ਮੈਂ ਪਹਿਲਾਂ ਵੀ ਕੱਲ ਵੀ ਪ੍ਰੈਸ ਦੇ ਸਾਥੀਆਂ ਨੂੰ ਕਿਹਾ ਸੀ ਕਿ ਸੰਸ਼ੋਧਨ ਜਿਹੜਾ ਹੋਇਆ ਉਹ ਤਕਰੀਬਨ ਪੁਰਾਣੇ ਕਾਨੂੰਨ ਹੀ ਦੁਬਾਰਾ ਸਾਹਮਣੇ ਦੁਬਾਰਾ ਲੈ ਕੇ ਆਏ, ਲੇਕਿਨ ਇਹਦੇ ਵਿੱਚ ਇੱਕ ਐਕਟ ਜਿਹੜਾ ਹੈ ਡਿਪਟੀ ਹੋਮ ਮਿਨਿਸਟਰ ਨੇ ਜਿਹੜਾ ਕਿਹਾ ਕਿ ਅਸੀਂ ਕੁਝ ਪੜ੍ਹੇ ਲਿਖੇ ਐਸੇ ਨਾਨ ਮੁਸਲਿਮਸ ਨੂੰ ਵਿੱਚ ਮੈਂਬਰ ਲੈ ਕੇ ਆਵਾਂਗੇ, ਜਿਹੜੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਉੱਦਾਂ ਦੇ ਪੜ੍ਹੇ ਲਿਖੇ ਮੁਸਲਿਮ
ਠੀਕ ਹੈ ਜੀ।
ਦੀਪਕ ਭਾਈ, ਉਹ ਸ਼ਾਇਦ ਰੁਕ ਜਾ ਇੱਕ ਮਿੰਟ, ਇਹਨੂੰ ਫੋਟੋ ਕਰ ਲੈਂਦੇ ਆ।